ਚੰਡੀਗੜ੍ਹ ਇੰਟਰਨੈਸ਼ਨਲ Airport ਨੂੰ ਲੈ ਕੇ ਇੱਕ ਵੱਡੀ ਖਬਰ ਹੈ ਜੋ ਕਿ ਸਾਹਮਣੇ ਆਇਆ ਹੁਣ ਜਾਣਕਾਰੀ ਕਿ ਇੱਥੋਂ ਹੁਣ ਇੰਟਰਨੈਸ਼ਨਲ ਉਡਾਣਾਂ ਹੋਰ ਚੱਲਣਗੀਆਂ, ਚਾਹੇ ਸਿੰਗਾਪੁਰ ਹੋਵੇ ਜਾਂ ਲੰਡਨ ਤੱਕ ਦੀ ਫਲਾਈਟ ਹੁਣ ਚੰਡੀਗੜ੍ਹ ਤੋਂ ਸਿੱਧਾ ਰਵਾਨਾ ਹੋ ਸਕਣਗੇ ਯਾਤਰੀ। ਇਸ ਦੇ ਬਾਰੇ ਵਧੇਰੇ ਜਾਣਕਾਰੀ ਲਵਾਂਗੇ, ਕਿਉਂਕਿ ਪਹਿਲਾਂ Chandigarh Airport ਨੂੰ ਲੈ ਕੇ ਇੱਕ ਗੱਲ ਕਾਫੀ ਪ੍ਰਚਲਿਤ ਸੀ ਕਿ ਨਾਮ ਦਾ ਇੰਟਰਨੈਸ਼ਨਲ ਏਅਰਪੋਰਟ ਹੈ, ਸਿਰਫ ਦੁਬਈ ਜਾਂ ਅਬੂ ਧਾਬੀ ਹੀ ਜਾਂਦੀਆਂ ਫਲਾਈਟਾਂ ਸਿੱਧਾ, ਬਾਕੀ ਕਿਸੇ ਵੀ ਦੇਸ਼ ਨੂੰ ਸਿੱਧੀ ਫਲਾਈਟ ਨਹੀਂ ਜਾਂਦੀ। ਤਾਂ ਹੁਣ ਕਦੋਂ ਤੋਂ ਸ਼ੁਰੂਆਤ ਹੋ ਰਹੀ ਹੈ, ਹੋਰ ਕਿਹੜੇ-ਕਿਹੜੇ ਮੁਲਕਾਂ ਨੂੰ ਉਡਾਣਾਂ ਜਾਣਗੀਆਂ ਸਿੱਧੀਆਂ ਚੰਡੀਗੜ੍ਹ ਤੋਂ, ਇਸ ਬਾਰੇ ਜਾਣਕਾਰੀ ਲਵਾਂਗੇ। ਮੇਰੇ ਨਾਲ ਨੇ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, Chandigarh Airport ਨੂੰ ਲੈ ਕੇ ਹੋਰ ਕਿਹੜੇ-ਕਿਹੜੇ ਮੁਲਕਾਂ ਨੂੰ ਹੁਣ ਸਿੱਧੀ ਉਡਾਣ ਜਾਇਆ ਕਰੇਗੀ, ਇਸ ਬਾਰੇ ਕੀ ਕੁਝ ਜਾਣਕਾਰੀ ਹੈ?
ਅ, ਬਿਲਕੁਲ ਸੰਦੀਪ, ਦੇਖੋ, ਚੰਡੀਗੜ੍ਹ ਇੰਟਰਨੈਸ਼ਨਲ Airport ਪਹਿਲਾਂ ਤੇ ਵਿਵਾਦਾਂ ਵਿੱਚ ਰਿਹਾ ਕਿ ਨਾਮ ਕੀ ਰੱਖਣਾ ਹੈਗਾ। ਪੰਜਾਬ ਦਾ ਵੀ ਹਿੱਸਾ ਵਾ, ਹਰਿਆਣੇ ਦਾ ਵੀ ਹਿੱਸਾ, ਔਰ ਸੈਂਟਰ ਸਰਕਾਰ ਨੇ ਪ੍ਰਵਾਨ ਕੀਤਾ। ਤਿੰਨਾਂ ਸਰਕਾਰਾਂ ਦੇ ਕਰੋੜਾਂ ਰੁਪਈਏ ਲੱਗ ਚੁੱਕੇ ਨੇ, ਲੇਕਿਨ ਜਿਹੜੀ ਇੰਟਰਨੈਸ਼ਨਲ ਫੈਸਿਲਿਟੀ ਆ ਉਹ ਇੱਥੇ ਪ੍ਰੋਵਾਈਡ ਨਹੀਂ ਕੀਤੀ ਗਈ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਨਾਮ ਦਾ ਹੀ ਇੰਟਰਨੈਸ਼ਨਲ ਇਹ ਏਅਰਪੋਰਟ ਆ। ਹੁਣ ਤੱਕ ਜਦੋਂ ਦਾ ਆਪਰੇਟ ਹੋਇਆ ਇੱਥੇ, ਜਦੋਂ ਮੋਹਾਲੀ ਦੇ ਵਿੱਚ ਸਥਿਤ ਆ, ਤੇ ਸਿਰਫ ਦੋ ਹੀ ਅੰਤਰਰਾਸ਼ਟਰੀ ਫਲਾਈਟਾਂ ਸੀ ਦੋ ਦੇਸ਼ਾਂ ਵਾਸਤੇ, ਮਤਲਬ ਉਹ ਵੀ ਯੂ ਏ ਈ ਦਾ ਪਾਰਟ ਸੀ, ਇੱਕ ਦੁਬਈ ਤੇ ਇੱਕ ਅਬੂ ਧਾਬੀ। ਅਰਬ ਕੰਟਰੀ ਨੇ, ਦੋਨਾਂ ਵਾਸਤੇ ਇੱਥੋਂ ਹੀ ਫਲਾਈਟਾਂ ਲੋਕ ਫੜ ਸਕਦੇ ਸੀ। ਲੇਕਿਨ ਹੁਣ ਕਿਉਂਕਿ ਕਾਫੀ ਰੌਲਾ ਪੈਂਦਾ ਰਿਹਾ ਕਿ ਆਖਿਰ ਫਿਰ ਇਸ ਏਅਰਪੋਰਟ ਦਾ ਫਾਇਦਾ ਕੀ, ਇੰਨਾ ਖਰਚਾ ਵੀ ਕੀਤਾ ਗਿਆ ਔਰ ਲੋਕਾਂ ਨੂੰ ਸਹੂਲਤਾਂ ਵੀ ਨਹੀਂ ਆ। ਹੁਣ ਜਿਹੜੀ ਇਹ ਤਜਵੀਜ਼ ਕਾਫੀ ਆਈ ਆ, ਬੈਂਕਾਕ, ਮਲੇਸ਼ੀਆ, ਲੰਡਨ, ਸਿੰਗਾਪੁਰ, ਇਹ ਇੱਕ ਤੇ ਕਾਫੀ ਇਹ ਇੰਟਰਨੈਸ਼ਨਲ ਟੂਰਿਸਟ ਡੈਸਟੀਨੇਸ਼ਨ ਹੈ, ਚਾਹੇ ਬੈਂਕਾਕ ਦੀ ਗੱਲ ਕੀਤੀ ਜਾਵੇ, ਚਾਹੇ ਮਲੇਸ਼ੀਆ ਦੀ ਜਾਂ ਸਿੰਗਾਪੁਰ ਦੀ, ਕਿਉਂਕਿ ਬਹੁਤ ਲੋਕੀ ਜਿਹੜੇ ਨੇ ਇਹਨਾਂ ਮੁਲਕਾਂ ਦੇ ਵਿੱਚ ਘੁੰਮਣ ਜਾਂਦੇ ਨੇ। ਉਹਨਾਂ ਨੂੰ ਪਹਿਲਾਂ ਦਿੱਲੀ ਜਾਣਾ ਪੈਂਦਾ ਸੀ, ਲੇਕਿਨ ਹੁਣ ਚੰਡੀਗੜ੍ਹੋਂ ਜਦੋਂ ਇਹ ਸਰਵਿਸ ਸ਼ੁਰੂ ਹੋ ਜਾਊਗੀ, ਸਿੱਧੀ ਉਡਾਨ ਇੱਥੋਂ ਸਟਾਰਟ ਹੋ ਜਾਊਗੀ, ਤੇ ਲਾਜ਼ਮੀ ਤੌਰ ਤੇ ਜਿਹੜੇ ਚੰਡੀਗੜ੍ਹ ਦੇ ਨਾਲ, ਜਿਹੜੇ ਚੰਡੀਗੜ੍ਹ ਹੋ ਗਿਆ, ਪੰਜਾਬ ਹੋ ਗਿਆ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਹੋ ਗਿਆ, ਰਾਜਸਥਾਨ ਹੋ ਗਿਆ, ਬਹੁਤ ਸਾਰੇ ਜਿਹੜੇ ਪੰਜਾਬ ਦੇ ਨਾਲ ਜਿਹੜੀ ਸੂਬਿਆਂ ਦੀ ਬੈਲਟ ਲੱਗਦੀ ਆ, ਉੱਥੋਂ ਦੇ ਜਿਹੜੇ ਲੋਕ ਨੇ ਹੁਣ ਉਹ ਦਿੱਲੀ ਦੀ ਬਜਾਏ ਇੱਥੋਂ ਚੰਡੀਗੜ੍ਹੋਂ ਹੀ ਫਲਾਈਟ ਜਿਹੜੀ ਆ ਸੇਵਾਵਾਂ ਜਿਹੜੀਆਂ ਵਾ ਉਹ ਲੈ ਸਕਦੇ ਨੇ, ਖਾਸ ਕਰਕੇ ਜਿਨ੍ਹਾਂ ਨੇ ਘੁੰਮਣ ਫਿਰਨ ਜਾਂ ਹੋਰ ਆਪਣੇ ਕੰਮਕਾਜ ਵਾਸਤੇ ਜਾਣਾ ਹੋਵੇ, ਕਿਉਂਕਿ ਬਹੁਤ ਵੱਡੇ ਇੰਟਰਨੈਸ਼ਨਲ ਡੈਸਟੀਨੇਸ਼ਨ ਆ, ਚਾਹੇ ਬੈਂਕਾਕ, ਮਲੇਸ਼ੀਆ, ਸਿੰਗਾਪੁਰ, ਕਿਉਂਕਿ ਇੱਥੋਂ ਹੀ ਬਾਅਦ 'ਚ ਲੋਕ ਥਾਈਲੈਂਡ ਜਾਂ ਹੋਰ ਵੀ ਛੋਟੇ ਛੋਟੇ ਜਿਹੜੇ ਨਾਲ ਮੁਲਕ ਲੱਗਦੇ, ਤੁਸੀਂ ਉੱਥੋਂ ਫਲਾਈਟ ਆ, ਜੇ ਇੱਥੋਂ ਬੈਂਕਾਕ ਜਾਓਗੇ ਤਾਂ ਬੈਂਕਾਕ ਤੋਂ ਹੋਰ ਫਲਾਈ ਫਲਾਈਟ 'ਤੇ ਤੁਸੀਂ ਘੁੰਮਣ ਫਿਰਨ ਜਾ ਸਕਦੇ, ਫਿਰ ਮਲੇਸ਼ੀਆ, ਫਿਰ ਸਿੰਗਾਪੁਰ। ਅੱਛਾ, ਲੰਡਨ, ਲੰਡਨ ਕਿਉਂਕਿ ਯੂਕੇ ਆ, ਯੂਕੇ ਦਾ ਫੇਮਸ ਕੈਪੀਟਲ ਔਰ ਸ਼ਹਿਰ ਆ, ਇੱਥੇ ਵੀ ਇੱਕ ਡੈਸਟੀਨੇਸ਼ਨ ਦੇ ਤੌਰ 'ਤੇ ਵੀ ਇੱਕ ਪੰਜਾਬ ਤੋਂ, ਹਰਿਆਣੇ ਤੋਂ ਲੋਕ ਵੱਡੀ ਗਿਣਤੀ ਦੇ ਵਿੱਚ ਯੂਕੇ ਵਸੇ ਹੋਏ ਨੇ, ਤੇ ਖਾਸ ਕਰਕੇ ਲੰਡਨ ਉਹਨਾਂ ਦੇ ਇੱਕ ਅਜਿਹਾ ਇੰਟਰਨੈਸ਼ਨਲ ਏਅਰਪੋਰਟ ਹੈ ਜਿੱਥੋਂ ਹੋਰ ਵੀ ਡਾਇਰੈਕਟ ਜਿਹੜੀਆਂ ਫਲਾਈਟਾਂ ਵਾ ਲਈਆਂ ਜਾ ਸਕਦੀਆਂ ਨੇ। ਤੇ ਇੱਕ ਚੰਗੀ ਜਿਹੜੀ ਸਹੂਲਤ ਇੱਥੋਂ ਸ਼ੁਰੂ ਕੀਤੀ ਜਾ ਰਹੀ ਹੈ। ਅਗਲੇ ਜਿਹੜੇ ਵਿੰਟਰ ਸ਼ਡਿਊਲ ਦੇ ਵਿੱਚ ਮਤਲਬ ਮੰਨਿਆ ਜਾ ਰਿਹਾ ਕਿ ਚੰਡੀਗੜ੍ਹ ਇੰਟਰਨੈਸ਼ਨਲ Airport ਤੋਂ ਬੈਂਕਾਕ, ਮਲੇਸ਼ੀਆ ਔਰ ਲੰਡਨ ਅਤੇ ਸਿੰਗਾਪੁਰ ਦੀ ਇੱਥੋਂ ਸਿੱਧੀ ਫਲਾਈਟ ਸ਼ੁਰੂ ਹੋ ਜਾਊਗੀ।
ਇਸ ਮਸਲੇ ਦੇ ਵਿੱਚ ਅੱਜ ਖਬਰਾਂ ਵੀ ਪ੍ਰਕਾਸ਼ਿਤ ਹੋਈਆਂ ਨੇ ਔਰ ਏਅਰਪੋਰਟ Chandigarh Airport ਦੇ ਜਿਹੜੇ ਸੀ ਈ ਓ ਆ ਅਜੇ ਵਰਮਾ, ਅਜੇ ਵਰਮਾ ਦੇ ਅਨੁਸਾਰ ਦੱਸਿਆ ਜਾ ਰਿਹਾ ਕਿ ਵਰਤਮਾਨ ਤੋਂ Chandigarh Airport ਤੋਂ ਕੇਵਲ ਦੋ ਹੀ ਅੰਤਰਰਾਸ਼ਟਰੀ ਫਲਾਈਟ ਆ, ਇੱਕ ਦੁਬਈ, ਇੱਕ ਅਬੂ ਧਾਬੀ। ਪਰ ਉਹਨਾਂ ਨਾਲ ਕਿਹਾ ਕਿ ਜਲਦੀ ਹੀ ਇੰਟਰਨੈਸ਼ਨਲ ਏਅਰਲਾਈਨ ਦੇ ਨਾਲ ਜਿਹੜੀ ਗੱਲ ਜਿਹੜੀ ਗੱਲਬਾਤ ਅੰਤਮ ਪੜਾਅ ਤੇ ਆ, ਉਹ ਗੱਲਬਾਤ ਚੱਲ ਰਹੀ ਹੈ ਔਰ ਏਅਰਪੋਰਟ ਅਥਾਰਟੀ ਦੇ ਯਤਨ ਹੈ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਇੱਥੇ ਚਾਰ ਰੂਟਾਂ ਤੇ ਉਡਾਨਾਂ ਸ਼ੁਰੂ ਹੋ ਸਕਦੀਆਂ ਨੇ, ਜਿਸ ਨਾਲ ਹਰਿਆਣਾ ਪੰਜਾਬ ਸਰਕਾਰ ਦਾ ਵੀ ਜਿਹੜਾ ਵਾ ਜ਼ੋਰ ਲੱਗਾ ਹੋਇਆ, ਕਿਉਂਕਿ ਦੋਨਾਂ ਮੁਲਕ ਸਟੇਟਾਂ ਦਾ ਸਟੇਕ ਵੀ ਆ, ਦੋਨਾਂ ਪੈਸੇ ਵੀ ਲੱਗੇ ਹੋਏ ਨੇ। ਔਰ ਸਿਰਫ ਹਰਿਆਣਾ ਪੰਜਾਬ ਹੀ ਬਲਕਿ ਜੰਮੂ ਕਸ਼ਮੀਰ, ਹਿਮਾਚਲ ਔਰ ਖਾਸ ਕਰਕੇ ਰਾਜਸਥਾਨ ਦਾ ਕੁਝ ਹਿੱਸਾ ਵੀ, ਫਿਰ ਉਹਨਾਂ ਨੂੰ ਵੀ ਇਸ ਏਅਰਪੋਰਟ ਤੋਂ ਜਿਹੜੀ ਆ ਵੱਡੀ ਜਿਹੜੀ ਸਹੂਲਤ ਜਿਹੜੀ ਆ ਉਹ ਹੋਵੇਗੀ। ਔਰ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਕਿ ਹੁਣ ਆਗਾਮੀ ਜਿਹੜਾ ਵਿੰਟਰ ਸ਼ਡਿਊਲ ਆਉਣਾ, ਉਹਦੇ ਨੂੰ ਲੈ ਕੇ ਹੀ ਤਿਆਰੀਆਂ ਕੀਤੀਆਂ ਜਾ ਰਹੀਆਂ। ਕਈ ਇੰਟਰਨੈਸ਼ਨਲ ਜਿਹੜੇ ਏਅਰਲਾਈਨਸ ਕੰਪਨੀਆਂ ਨੇ, ਉਹਨਾਂ ਨੇ ਆਪਣੀ ਰੁਚੀ ਦਿਖਾਈ ਹੈ ਕਿ ਚੰਡੀਗੜ੍ਹ ਤੋਂ ਜਿਹੜੇ ਨਾ ਵੱਡੀ ਗਿਣਤੀ ਜਿਹੜੀਆਂ ਫਲਾਈਟਾਂ ਸ਼ੁਰੂ ਕੀਤੀ ਜਾਵੇ, ਕਿਉਂਕਿ ਚੰਡੀਗੜ੍ਹ ਤੋਂ ਬਹੁਤ ਸਾਰੇ ਲੋਕ, ਚੰਡੀਗੜ੍ਹ, ਪੰਜਾਬ, ਹਰਿਆਣਾ ਤੋਂ ਬਹੁਤ ਸਾਰੇ ਲੋਕ, ਮਤਲਬ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਲੋਕ ਬੈਂਕਾਕ, ਮਲੇਸ਼ੀਆ, ਸਿੰਗਾਪੁਰ ਆਦਿ ਅਜਿਹੇ ਮੁਲਕਾਂ 'ਚ ਘੁੰਮਣ ਫਿਰਨ ਜਾਂਦੇ ਹੈਗੇ ਨੇ। ਔਰ ਅਗਰ ਚੰਡੀਗੜ੍ਹ ਤੋਂ ਸ਼ੁਰੂਆਤ ਹੋ ਜਾਂਦੀ ਹੈ ਤਾਂ ਲਾਜ਼ਮੀ ਤੌਰ 'ਤੇ ਇੱਥੋਂ ਵੱਡੀ ਗਿਣਤੀ ਦੇ ਵਿੱਚ ਏਅਰਲਾਈਨਸ ਕੰਪਨੀਆਂ ਨੂੰ ਵੀ ਫਾਇਦਾ ਹੋਊਗਾ ਔਰ ਟੂਰਿਸਟ ਡੈਸਟੀਨੇਸ਼ਨ ਦੇ ਤੌਰ 'ਤੇ ਫਿਰ ਚੰਡੀਗੜ੍ਹ ਵੀ ਇੱਕ ਵੱਡਾ ਹੋਰ ਜਿਹੜਾ ਮੋਹਾਲੀ ਸ਼ਹਿਰ ਬਣੇਗਾ। ਔਰ ਇਸ ਪਰਿਯੋਜਨਾ ਨੂੰ ਯੋਜਨਾ ਲੈ ਕੇ ਏਅਰਪੋਰਟ ਅਥਾਰਟੀ ਨੇ ਦੱਸਿਆ ਕਿ ਪੂਰੀ ਜਿਹੜੀ ਡਿਟੇਲ ਇੱਕ ਵਿਸਤਾਰ ਜਿਹੜੀ ਜਿਹੜੀ ਰਿਪੋਰਟ ਵੀ ਤਿਆਰ ਕਰ ਲਈ ਹੈ। ਇਹ ਜਿਹੜੀਆਂ ਇੰਟਰਨੈਸ਼ਨਲ ਏਅਰ ਏਅਰਲਾਈਨਸ ਕੰਪਨੀਆਂ ਨੇ, ਉਹਨਾਂ ਨੇ ਸਰਵੇ ਕਰਵਾ ਲਿਆ ਕਿ ਇੱਥੇ ਜਿਹੜੀ ਟੂਰਿਸਟ ਜਿਹੜੇ ਸੈਲਾਨੀ ਹੈ ਉਹਨਾਂ ਦੀ ਗਿਣਤੀ ਵੱਡੀ ਗਿਣਤੀ ਦੇ ਵਿੱਚ ਆ ਬਹੁਤ ਜ਼ਿਆਦਾ, ਕਿਉਂਕਿ ਇੱਥੇ ਲੋਕ ਘੁੰਮਣ ਫਿਰਨ ਦੇ ਜਿਹੜੇ ਇੱਛੁਕ ਹੁੰਦੇ, ਚਾਹਵਾਨ ਹੁੰਦੇ, ਬੜੇ ਕਈ ਸੈਲਾਨੀ ਜਿਹੜੇ ਨੇ ਹਰ ਸਾਲ ਘੁੰਮਣ ਫਿਰਨ ਜਾਂਦੇ ਹੈਗੇ ਨੇ। ਔਰ ਇੱਥੋਂ ਜਿਹੜੀਆਂ ਕੰਪਨੀਆਂ ਨੇ ਜਿਹੜਾ ਸਰਵੇ ਕਰਾਇਆ, ਉਹਨਾਂ ਨੂੰ ਲੱਗਾ ਕਿ ਚੰਡੀਗੜ੍ਹ ਤੋਂ ਵੱਡੀ ਗਿਣਤੀ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਘੁੰਮਣ ਫਿਰਨ ਵਾਸਤੇ ਜੇ ਇਹਨਾਂ ਮੁਲਕਾਂ ਦੇ ਵਿੱਚ ਜਾਣਾ, ਬੈਂਕਾਕ, ਮਲੇਸ਼ੀਆ ਜਾਂ ਸਿੰਗਾਪੁਰ ਆਦਿ ਮੁਲਕਾਂ ਦੇ ਵਿੱਚ, ਜਾਂ ਕਿਸੇ ਨੇ ਬਾਲੀ, ਇੰਡੋਨੇਸ਼ੀਆ ਵਗੈਰਾ ਜਾਣਾ, ਤੇ ਉਹਨਾਂ ਨੂੰ ਵਾਇਆ ਦਿੱਲੀ ਜਾਣਾ ਪੈਂਦਾ। ਔਰ ਇੰਡੀਆ ਤੋਂ ਹੁਣ ਅਜਿਹੇ ਕਈ ਕੋਈ ਪੰਜਾਹ ਦੇ ਕਰੀਬ ਮੁਲਕ ਹੋ ਚੁੱਕੇ ਨੇ, ਤੁਸੀਂ ਸਿਰਫ ਜਿਹੜਾ ਵਾ ਵੀਜ਼ਾ ਔਨ ਅਰਾਈਵਲ ਆ, ਤੇ ਜਿਸ ਸਥਿਤੀ ਤੁਸੀਂ ਉੱਥੇ ਹੋਟਲ ਬੁੱਕ ਕਰਾਉਣਾ ਹੈਗਾ ਤੇ ਬਸ ਉਸ ਤੋਂ ਬਾਅਦ ਤੁਸੀਂ ਜਿਹੜਾ ਟਿਕਟ ਲੈ ਕੇ ਉਹਨਾਂ ਵੱਖ-ਵੱਖ ਮੁਲਕਾਂ ਦੇ ਵਿੱਚ ਜਾ ਸਕਦੇ ਹੋ। ਤੇ ਜਿਸ ਸਥਿਤੀ ਦੇ ਵਿੱਚ ਜਿਹੜਾ ਇਹ ਹੁਣ ਇੱਥੋਂ ਚੰਡੀਗੜ੍ਹ ਤੋਂ ਸ਼ੁਰੂ ਹੋ ਸਕ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਇੱਥੋਂ ਜਲਦ ਜਿਹੜੇ ਨੇ ਇਹਨਾਂ ਚਾਰ ਮੁਲਕਾਂ ਵਾਸਤੇ ਜਿਹੜੀ ਸਿੱਧੀ ਜਿਹੜੀ ਆ ਉਡਾਨ ਜਿਹੜੀ ਆ ਉਹ ਸ਼ੁਰੂ ਹੋ ਜੂਗੀ। ਅਥਾਰਟੀ ਇਹ ਵੀ ਮੰਨ ਰਹੀ ਹੈਗੀ ਇਸ ਮਸਲੇ ਦੇ ਵਿੱਚ ਕਿ ਜਿਹੜਾ ਮੁੱਖ ਮੰਤਵ ਆ ਏਅਰਲਾਈਨਸ ਵਾਲਾ ਉਹ ਇੱਕ ਇੱਕ ਓਵਰਹੈਡ ਜਿਹੜਾ ਵਾ ਐਕਸਪੈਂਡੀਚਰ ਦਾ ਬੋਝ ਘੱਟ ਕਰਨਾ। ਜਦੋਂ ਇੱਥੋਂ ਜ਼ਿਆਦੀਆਂ ਫਲਾਈਟਾਂ ਹੋਣਗੀਆਂ ਤੇ ਲਾਜ਼ਮੀ ਤੌਰ 'ਤੇ ਖਰਚੇ ਵੀ ਘਟਣਗੇ। ਇਸ ਲਈ board landing, parking, ground landing ਅਤੇ ਹੋਰ ਜਿਹੜੇ ਐਰੋਨੈਟੀਕਲ ਚਾਰਜ ਆ ਉਹਦੇ ਨਾਲ ਵੀ ਦੱਸਿਆ ਜਾ ਰਿਹਾ ਕਿ ਜਿਹੜੀਆਂ ਇਹਨਾਂ ਕੰਪਨੀਆਂ ਨੂੰ ਜਿਹੜੀ ਛੋਟ ਦੇਣ ਦੀ ਵੀ ਯੋਜਨਾ ਬਣਾਈ ਗਈ ਹੈ। ਔਰ ਏਅਰਪੋਰਟ ਆਪਣੀ ਕਮਾਈ ਤੋਂ ਕਟੌਤੀ ਕਰਕੇ ਏਅਰਲਾਈਨਸ ਨੂੰ ਜਿਹੜੇ ਰਾਹਤ ਦੇਗੀ, ਕਿਉਂਕਿ ਇਹਨਾਂ ਕੰਪਨੀਆਂ ਜਿਹੜੇ ਇੰਟਰਨੈਸ਼ਨਲ ਕੰਪਨੀਆਂ ਉਹ ਕੁਝ ਪੈਕੇਜ ਰਾਹਤ ਮਿਲੂਗੀ ਤੇ ਫਿਰ ਤਾਂ ਹੀ ਇੱਥੋਂ ਜਿਹੜੀਆਂ ਜਿਹੜੀਆਂ ਇੰਟਰਨੈਸ਼ਨਲ ਜਿਹੜੀਆਂ ਸੇਵਾਵਾਂ ਵਾ ਸ਼ੁਰੂ ਹੋ ਸਕਦੇ ਆ। ਹਾਲਾਂਕਿ ਅੰਮ੍ਰਿਤਸਰ ਇੰਟਰਨੈਸ਼ਨਲ ਪੋਰਟ ਤੋਂ ਵੀ ਜਿਹੜੀ ਲੰਡਨ ਤੇ ਦੁਬਈ ਵਾਸਤੇ ਫਲਾਈਟ ਹੈ, ਲੇਕਿਨ ਚੰਡੀਗੜ੍ਹ ਕਿਉਂਕਿ ਇੱਕ ਵੱਡਾ ਸਿਟੀ ਹੈ, ਦੋ ਸਟੇਟਾਂ ਦੀ ਕੈਪੀਟਲ ਔਰ ਉਹ ਵੱਡਾ ਇੱਕ ਡੈਸਟੀਨੇਸ਼ਨ ਆ, ਅਗਰ ਇੱਥੋਂ ਜਿਹੜੀਆਂ ਚਾਰ ਮੁਲਕਾਂ ਵਾਸਤੇ ਜਿਹੜੀ ਫਲਾਈਟ ਸ਼ੁਰੂ ਹੋਏਗੀ ਤੇ ਲਾਜ਼ਮੀ ਤੌਰ ਤੇ ਜਿਹੜੇ ਲੋਕ ਇੱਧਰੋਂ ਉੱਧਰੋਂ ਸੈਟਲ ਨੇ ਜਾਂ ਜਿਹੜੇ ਲੋਕ ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਨੇ, ਉਹਨਾਂ ਨੂੰ ਇੱਕ ਵੱਡੀ ਜਿਹੜੀ ਰਾਹਤ ਮਿਲੇਗੀ।
ਇਸ ਦੇ ਨਾਲ ਇੱਕ ਇੱਕ ਜਿਹੜਾ ਪੰਜਾਬ ਸੂਬੇ ਨੂੰ ਜਾਂ ਹਰਿਆਣੇ ਨੂੰ, ਖਾਸ ਕਰਕੇ ਜਿਹੜੇ ਹਰਿਆਣੇ ਤੋਂ ਇੱਧਰ ਆਇਆ ਕਰਨਗੇ ਜਾਂ ਪੰਜਾਬ ਦੇ ਕਿਸੇ ਜ਼ਿਲ੍ਹੇ ਚੋਂ ਚੰਡੀਗੜ੍ਹ ਤੋਂ ਕਿਸੇ ਨੇ ਫਲਾਈਟ ਲੈਣੀ ਹੈ, ਇਹ ਵੀ ਫਾਇਦਾ ਹੋਏਗਾ ਇਹਨਾਂ ਸਥਾਨਕ ਲੋਕਾਂ ਨੂੰ ਕਿ ਇੱਥੇ ਜਿਹੜਾ ਇਸ ਰੂਟ ਦੇ ਉੱਤੇ ਆਉਣ ਵਾਲਿਆਂ ਨੂੰ ਕਦੇ ਰੋਡ ਦੇ ਉੱਤੇ ਢਾਬੇ ਨੇ, ਹੋਟਲ ਨੇ, ਉਹਨਾਂ ਚੀਜ਼ਾਂ ਦਾ ਵੀ ਕਿਤੇ ਨਾ ਕਿਤੇ ਲਾਭ ਮਿਲੇਗਾ, ਕਿਉਂਕਿ ਸਾਰੇ ਦੇ ਸਾਰੇ ਪਹਿਲਾਂ ਇੱਥੋਂ ਮਹਿੰਗੀਆਂ ਗੱਡੀਆਂ ਕਰਕੇ ਦਿੱਲੀ ਵੱਲ ਨੂੰ ਜਾਂਦੇ ਸੀ ਲੋਕ। ਹੋ ਸਕਦਾ ਉਹ ਦਿੱਲੀ ਤੋਂ ਕਟੌਤੀ ਹੋ ਕੇ ਜਿਹੜੇ ਲੋਕਾਂ ਨੇ ਇੱਧਰ ਮੋੜਾ ਕੱਟਣਾ, ਇਹਦੇ ਨਾਲ ਇੱਥੋਂ ਦੇ ਲੋਕਾਂ ਨੂੰ ਵੀ ਫਾਇਦਾ ਹੋਵੇਗਾ।
ਨਹੀਂ, ਲਾਜ਼ਮੀ ਤੌਰ ਤੇ ਦੇਖੋ, ਅਗਰ ਆਪਾਂ ਚੰਡੀਗੜ੍ਹ ਤੇ ਦਿੱਲੀ ਏਅਰਪੋਰਟ ਦੀ ਗੱਲ ਕੀਤੀ ਜਾਵੇ, ਉਹ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਏਅਰਪੋਰਟ ਹੈ, ਲੇਕਿਨ ਸਭ ਤੋਂ ਵੱਡੀ ਕਿ ਉਸ ਇੰਟਰਨੈਸ਼ਨਲ ਏਅਰਪੋਰਟ ਦੇ ਵਿੱਚ ਪੰਜਾਬ ਦੇ ਵੀ ਬਹੁਤ ਵੱਡਾ ਯੋਗਦਾਨ ਆ। ਇੱਕ ਮੋਟੇ ਜਿਹੇ ਅੰਦਾਜ਼ੇ ਮੁਤਾਬਕ ਡੇਲੀ ਪੰਜਾਬ ਤੋਂ ਕੋਈ ਪੰਜ ਤੋਂ ਛੇ ਹਜ਼ਾਰ ਜਿਹੜੀ ਟੈਕਸੀ ਆ ਉਹ ਡੇਲੀ ਅਪ ਡਾਊਨ ਕਰਦੀ ਆ। ਜਿਹੜਾ ਵਾ ਉਹਨਾਂ ਨੇ ਕਿਸੇ ਨੇ ਅਗਰ ਵੱਖ-ਵੱਖ ਮੁਲਕਾਂ ਵਿੱਚ ਜਾਣਾ ਤੇ ਉਹਨਾਂ ਨੂੰ ਦਿੱਲੀ ਹੀ ਜਾਣਾ ਪੈਂਦਾ। ਹੁਣ ਘੱਟੋ ਘੱਟ ਪੰਜ ਛੇ ਹਜ਼ਾਰ ਟੈਕਸੀ ਆ, ਨਾਲ ਦੀ ਨਾਲ ਤੁਸੀਂ ਦੋਨਾਂ ਸਾਈਡਾਂ ਤੇ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਜਾਂ ਤੁਸੀਂ ਫਿਰੋਜ਼ਪੁਰ ਤੋਂ ਦਿੱਲੀ ਤੱਕ ਅਗਰ ਕੀਤਾ ਤੇ ਘੱਟੋ ਘੱਟ ਚਾਰ ਪੰਜ ਸੌ ਢਾਬੇ ਹੋਣੇ ਨੇ। ਤੇ ਜਿਸ ਸਥਿਤੀ ਦੇ ਵਿੱਚ ਹੋ ਸਕਦਾ ਕਿ ਉਹ ਟੈਕਸੀ ਵਾਲਿਆਂ ਤੇ ਜਿਹੜੀ ਉਹਨਾਂ ਜਿਹੜਾ ਰਸ਼ ਆ ਫਿਰ ਚੰਡੀਗੜ੍ਹ ਪਏਗਾ। ਜਿਹੜੇ ਢਾਬਾ ਕਲਚਰ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ, ਹੋਰ ਜਿਹੜਾ ਇਜ਼ਾਫਾ ਹੋ ਸਕਦਾ। ਅਜਿਹੀ ਸਥਿਤੀ ਦੇ ਵਿੱਚ ਜਿਹੜਾ ਵਾ ਫਾਇਦਾ ਤੇ ਹੁੰਦਾ, ਸਰਕਾਰ ਨੂੰ ਵੀ ਫਾਇਦਾ ਤੇ ਆਮ ਲੋਕਾਂ ਨੂੰ ਵੀ ਫਾਇਦਾ ਹੁੰਦਾ, ਕਿਉਂਕਿ ਬਹੁਤ ਸਾਰਾ ਫਿਰ ਸਿੱਧਾ ਦੇ ਸਿੱਧਾ ਡਾਇਰੈਕਟ ਔਰ ਇਨਡਾਇਰੈਕਟ ਤੌਰ ਤੇ ਵੀ ਲੋਕਾਂ ਨੂੰ ਰੁਜ਼ਗਾਰ ਦੇ ਮੌਕੇ ਮਿਲਦੇ ਨੇ। ਉਨੀਆਂ ਇੱਥੇ ਫਲਾਈਟ ਸ਼ੁਰੂ ਹੋਣਗੀਆਂ, ਉਹਨਾਂ ਲੋਕਾਂ ਦਾ ਜਿਹੜਾ ਕਾਰੋਬਾਰ ਵਧੇਗਾ, ਉਹਨਾਂ ਜਿਹੜੇ ਖਾਣ ਪੀਣ ਦਾ, ਜਿਹੜਾ ਹੋਰ ਘੁੰਮਣ ਫਿਰਨ ਦਾ ਜਿਹੜਾ ਮਸਲਾ ਵਾ।
ਜੀ
ਫਿਰ ਜਿਹੜੀਆਂ ਇਹ ਪੰ ਕੰਪਨੀਆਂ ਹੁੰਦੀਆਂ, ਜਿਹੜੀਆਂ ਟੂਰਿਸਟ ਕੰਪਨੀਆਂ ਹੁੰਦੀਆਂ, ਜਿਹੜੀਆਂ ਇੱਦਾਂ ਦੇ ਜੇ ਘੁਮਾਉਣ ਫਿਰਾਉਣ ਦੇ ਜਿਹੜੇ ਕੰਪਨੀਆਂ, ਫਿਰ ਉਹਨਾਂ ਦੇ ਪੈਕੇਜ ਦੇ ਵਿੱਚ ਵੀ ਵਾਧਾ ਹੋ ਜਾਂਦਾ ਹੈਗਾ।
ਜੀ
ਤੇ ਜਿਸ ਸਥਿਤੀ ਜੇ ਦੇਖੋ ਦਿੱਲੀ ਦੀ ਜਿਹੜੀ ਹੋ ਸਕਦਾ ਕਿ ਟੈਕਸੀ ਕੈ ਜਿਹੜੀ ਹੈ ਜਿਹੜਾ ਜਾਂ ਜਿਹੜਾ ਹੋਟਲ ਇੰਡਸਟਰੀ ਆ, ਉਹਨਾਂ ਨੂੰ ਜਿਹੜਾ ਵਾ ਨੁਕਸਾਨ ਵੀ ਹੋ ਸਕਦਾ, ਲੇਕਿਨ ਉਹਨਾਂ ਜਿਹੜਾ ਫਾਇਦਾ ਇੱਧਰ ਪੰਜਾਬ ਦੇ ਵਿੱਚ ਵੀ ਹੋਊਗਾ ਲੋਕਾਂ ਨੂੰ ਟੈਕਸੀ, ਕਿਉਂਕਿ ਦੇਖੋ ਕਿ ਜਿਨ੍ਹਾਂ ਨੇ ਮੰਨ ਲਓ ਜੇ ਪੰਜਾਬ ਦੇ ਲੋਕਾਂ ਨੇ ਜਿਹਨਾਂ ਲੰਡਨ ਜਾਣਾ ਜਾਂ ਬੈਂਕਾਕ, ਮਲੇਸ਼ੀਆ, ਉਹਨਾਂ ਦੇਖੋ ਉਹਨਾਂ ਦੇ ਪੈਸੇ ਵੀ ਬਚਣਗੇ।
ਜੀ
ਜੋ ਟੈਕਸੀ ਪੰਜ ਹਜ਼ਾਰ ਦੀ ਜਿਹੜੀ ਦਿੱਲੀ ਹੁੰਦੀ ਹੋਊ, ਉਹ ਚੰਡੀਗੜ੍ਹ ਦੀ ਮਹਿਜ ਢਾਈ ਢਾਈ ਹਜ਼ਾਰ ਦੀ ਹੋਇਆ ਕਰੂਗੀ। ਉਹਦੇ ਨਾਲ ਲੋਕਾਂ ਨੂੰ ਵੀ ਫਾਇਦਾ, ਸਰਕਾਰ ਦਾ ਜਿਹੜਾ ਵਾ ਉਹ ਸਰਕਾਰ ਨੂੰ ਵੀ ਫਾਇਦਾ, ਉਹ ਇਸ ਨਾਲ ਪੰਜਾਬ ਨੂੰ ਬਹੁਤ ਵੱਡਾ ਫਾਇਦਾ ਹੋਏਗਾ। ਇੱਕ ਇੰਟਰਨੈਸ਼ਨਲ ਇਹ ਫਲਾਈਟ ਦੇ ਪਿੱਛੇ ਪੰਜਾਬ ਨੂੰ ਜਿਹੜਾ ਵਾ ਉਹ ਜਿਹੜਾ ਟੈਕਸ ਜਿਹੜਾ ਵਾ ਉਹ ਕਾਫੀ ਵੱਡੀ ਗਿਣਤੀ ਦੇ ਵਿੱਚ ਮਿਲੂਗਾ।
ਜੀ
ਔਰ ਅਗਰ ਇਹ ਚਾਰ ਅਗਲੇ ਵਿੰਟਰ ਸ਼ਡਿਊਲ ਤੋਂ ਚਾਰ ਮੁਲਕਾਂ ਵਾਸਤੇ ਜਿਹੜੀਆਂ ਫਲਾਈਟਾਂ ਸ਼ੁਰੂ ਹੁੰਦੀਆਂ ਨੇ ਤੇ ਲਾਜ਼ਮੀ ਤੌਰ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਅਮਰੀਕਾ ਦੇ ਵਿੱਚ ਜਿਹੜੀ ਆ ਜਾਂ ਹੋਰ ਜਿਹੜਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ, ਉੱਥੋਂ ਵੀ ਜਿਹੜੀਆਂ ਜਿਹੜੀਆਂ ਫਲਾਈਟ ਆ ਉਹ ਜਿਹੜੀਆਂ ਵਾ ਸ਼ੁਰੂ ਹੋ ਸਕਦੀਆਂ ਨੇ। ਤੇ ਇਸ ਕਰਕੇ ਇਹ ਚੰਗੀ ਸ਼ੁਰੂਆਤ ਆ ਔਰ ਇਸ ਮਸਲੇ ਦੇ ਵਿੱਚ ਪੰਜਾਬ ਨੂੰ ਤੇ ਹੋਰ ਇਸ ਕਿਉਂਕਿ ਪੰਜਾਬ ਦੇ ਵਿੱਚ ਏਅਰਪੋਰਟ ਆ, ਮੋਹਾਲੀ ਦੇ ਵਿੱਚ ਏਅਰਪੋਰਟ ਆ, ਤੇ ਪੰਜਾਬ ਸਰਕਾਰ ਨੂੰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਮਸਲੇ ਦੇ ਵਿੱਚ ਖੁਦ ਇੰਟਰਵੀਨ ਕਰਕੇ ਜਿਹੜੀਆਂ ਉਡਾਨਾਂ ਵਾ ਜਲਦੀ ਤੋਂ ਜਲਦੀ ਚਲਾਉਣ ਵਾਸਤੇ ਦੇਸ਼ ਦੇ ਪ੍ਰਾਈਮ ਮਿਨਿਸਟਰ ਜਾਂ ਜਿਹੜੇ ਦੇਸ਼ ਦੇ ਹਵਾਬਾਜ਼ੀ ਮੰਤਰੀ, ਉਹਨਾਂ ਦੇ ਨਾਲ ਮੁਲਾਕਾਤ ਕਰਕੇ ਔਰ ਖੁਦ ਉਹਨਾਂ ਨੂੰ ਜਿਹੜੀਆਂ ਇੰਟਰਨੈਸ਼ਨਲ ਫਲਾਈਟਸ ਕਰਨਾ, ਚਾਹੇ ਉਹਦੇ 'ਚ ਜਿਹੜੀਆਂ ਵੀ ਬਾਹਰ ਚੱਲਦੀਆਂ, ਚਾਹੇ ਵੱਖ-ਵੱਖ ਬੈਂਕਾਕ ਦੀ ਜਾਂ ਮਲੇਸ਼ੀਆ ਦੀ ਆ ਜਾਂ ਯੂਕੇ ਦੀ ਆ, ਇਹ ਇੰਟਰਨੈਸ਼ਨਲ ਜਿਹੜੀਆਂ ਏਅਰਲਾਈਨਸ ਫਲਾਈਟ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹੀਦੀ ਹੈਗੀ ਆ ਕਿ ਜਲਦ ਤੋਂ ਜਲਦ ਜਿਹੜੀਆਂ, ਜੇ ਅਗਰ ਪੰਜਾਬ ਸਰਕਾਰ ਤੇ ਇਹਨਾਂ ਇੰਟਰਨੈਸ਼ਨਲ ਫਲਾਈਟ ਨੂੰ ਕੰਪਨੀਆਂ ਨੂੰ ਕੋਈ ਸਹੂਲਤ ਦੇਣ ਵਾਲੀ ਗੱਲ ਤੇ ਉਹ ਵੀ ਸਰਕਾਰ ਨੂੰ ਦੇ ਦੇਣੀ ਚਾਹੀਦੀ, ਕਿਉਂਕਿ ਇਸ ਨਾਲ ਪੰਜਾਬ ਸਰਕਾਰ ਨੂੰ ਵੀ ਵਿੱਤੀ ਇਹਦਾ ਫਾਇਦਾ ਹੋਏਗਾ।
ਜੀ
ਔਰ ਦੇਖਦੇ ਹਾਂ ਕਿ ਅਗਰ ਕੋਈ ਨਾ ਕੋਈ ਅੜਿੱਕਾ ਬਣਿਆ ਤੇ ਅਗਲਾ ਜਿਹੜਾ ਵਿੰਟਰ ਸੈਸ਼ਨ ਸ਼ਡਿਊਲ ਆ, ਉਹ ਤੋਂ ਮੰਨਿਆ ਜਾ ਰਿਹਾ ਕਿ ਪੂਰੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ ਨੇ ਔਰ ਚੰਡੀਗੜ੍ਹ ਤੋਂ ਇਹਨਾਂ ਚਾਰ ਮੁਲਕਾਂ ਵਾਸਤੇ ਜਿਹੜੀ ਸਿੱਧੀ ਜਿਹੜੀ ਉਡਾਣ ਆ, ਹਾਲਾਂਕਿ ਪਹਿਲਾਂ ਸਿਰਫ ਦੋ ਹੀ, ਤੇ ਹੁਣ ਘੱਟੋ ਘੱਟ ਇਹ ਹੈ ਕਿ ਬੈਂਕਾਕ, ਮਲੇਸ਼ੀਆ ਜਾਂ ਸਿੰਗਾਪੁਰ, ਜਿੱਥੋਂ ਪੰਜਾਬ ਦੇ ਲੋਕ ਵੱਡੀ ਗਿਣਤੀ ਦੇ ਵਿੱਚ, ਕੋਈ ਨੰਬਰ ਬਹੁਤ ਜ਼ਿਆਦਾ, ਉਹ ਜਿਹੜੇ ਲੋਕ ਪਹਿਲਾਂ ਦਿੱਲੀ ਜਾਂਦੇ ਤੇ ਦਿੱਲੀੋਂ ਉਹਨਾਂ ਨੂੰ ਬੈਂਕਾਕ ਜਾਂ ਮਲੇਸ਼ੀਆ ਦੀ ਫਲਾਈਟ ਫੜਨੀ ਪੈਂਦੀ, ਤੇ ਹੁਣ ਸਿੱਧਾ ਹੀ ਚੰਡੀਗੜ੍ਹ ਤੋਂ ਜਿਹੜਾ ਵਾ ਉਹ ਬੈਂਕਾਕ, ਮਲੇਸ਼ੀਆ, ਲੰਡਨ ਤੇ ਸਿੰਗਾਪੁਰ ਦੀ ਜਿਹੜੀ ਫਲਾਈਟ ਆ, ਉਹਦੇ ਨਾਲ ਜ਼ਰੂਰ ਹੈ ਕਿ ਦਿੱਲੀ ਨੂੰ ਐਡਾ ਵੱਡਾ ਝਟਕਾ ਨਹੀਂ ਲੱਗਣਾ ਗਾ, ਲੇਕਿਨ ਪੰਜਾਬ ਨੂੰ ਵੱਡੇ ਪੱਧਰ ਤੇ ਜਿਹੜਾ ਇਹਦਾ, ਪੰਜਾਬ ਹੀ ਨਹੀਂ ਬਲਕਿ ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਇਹਨਾਂ ਲੋਕਾਂ ਨੂੰ ਵੱਡੀ ਗਿਣਤੀ ਦੇ ਵਿੱਚ ਫਾਇਦਾ ਹੋਏਗਾ।
ਜੀ ਜੀ, ਜਾਣਕਾਰੀ ਸਾਂਝੀ ਕਰਨ ਲਈ ਸ਼ੁਕਰੀਆ ਜੀ।
ਧੰਨਵਾਦ।